ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ। ਇੰਨੀ ਮੁਹੱਬਤ, ਇੰਨਾ ਪਿਆਰ, ਇੰਨੀ ਸ਼ਿੱਦਤ ਦੇ ਨਾਲ, ਜਜ਼ਬੇ ਦੇ ਨਾਲ ਤੁਸੀਂ ਇੱਥੇ ਪਹੁੰਚੇ ਹੋ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਤੁਹਾਨੂੰ ਸਾਰਿਆਂ ਨੂੰ ਇੱਥੇ ਅਲੱਗ-ਅਲੱਗ ਆਲੇ ਦੁਆਲੇ ਦੇ ਪਿੰਡਾਂ ਤੋਂ ਮਹਿਮਾ ਸਿੰਘ ਵਾਲਾ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਵੀ ਹੈ, ਧੰਨਵਾਦ ਵੀ ਹੈ। ਔਰ ਜਿੰਨੇ ਵੀ ਵਿਰਾਸਤੀ ਖੇਡਾਂ ਦੇ ਸ਼ੌਕੀਨ ਨੇ, ਉਹ ਤਾਂ ਬਹੁਤ ਹੀ ਜ਼ਿਆਦਾ ਚਾਅ ਨਾਲ ਅੱਜ ਆਏ ਨੇ। ਮੈਂ ਉਹਨਾਂ ਦੇ ਚਾਅ ਨੂੰ ਦੇਖ ਸਕਦਾ, ਉਹਨਾਂ ਦੀਆਂ ਅੱਖਾਂ ਚੋਂ, ਉਹਨਾਂ ਦੇ ਚਿਹਰਿਆਂ ਤੋਂ। ਸੋ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਵਧਾਈਆਂ। ਜਿੰਨੀ ਵੀ ਮੇਰੀ ਕੈਬਨਿਟ ਦੀ ਟੀਮ ਹੈ, ਐਮਐਲਏ ਸਾਹਿਬਾਨ ਨੇ, ਮੇਰੇ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਨੇ, ਆਲੇ ਦੁਆਲੇ ਦੇ ਪਿੰਡਾਂ ਤੋਂ ਸਾਰੀਆਂ ਹੀ, ਮੇਰੇ ਲਈ ਸਾਰੇ ਹੀ ਸਤਿਕਾਰਯੋਗ ਨੇ। ਜਿੰਨੇ ਬੈਲ ਗੱਡੀਆਂ ਦੇ ਜਿਹੜੇ ਸ਼ੌਕੀਨ ਨੇ, ਦੌੜਾਂ ਦੇ ਔਰ ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਦੇ ਔਰ ਕਬੂਤਰਾਂ ਦੀਆਂ ਉਡਾਰੀਆਂ ਦੇ, ਜਿੰਨੇ ਵੀ ਇੱਥੇ ਪਹੁੰਚੇ ਹੋ, ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਹੰਮਦ ਸਦੀਕ ਜੀ ਦਾ ਗਾਣਾ ਸੁਣਦੇ ਹੁੰਦੇ ਸੀ, "ਬੱਗੀ ਤਿੱਤਰੀ ਕਮਾਦੋਂ ਨਿਕਲੀ, ਉੱਡਦੀ ਨੂੰ ਬਾਜ ਪੈ ਗਿਆ।" ਉਹਦੇ ਵਿੱਚ ਇੱਕ ਹੋਰ ਲਾਈਨ ਆਉਂਦੀ ਹੈ, "ਅਸੀਂ ਛਤਰੀ ਹਿਲਾਈ ਤੇ ਉਹ ਪੈਰ ਕੱਢ ਗਈ।" ਤੁਸੀਂ ਅੱਜ ਛਤਰੀਆਂ ਲੈ ਕੇ ਆਏ ਹੋ ਔਰ ਆਪਾਂ ਕਹਿੰਦੇ ਹਾਂ ਨੀਲੀ ਛਤਰੀ ਵਾਲਾ। ਮੈਂ ਨੀਲੀ ਛਤਰੀ ਵਾਲੇ ਅੱਗੇ ਅਰਦਾਸ ਕਰਦਾ, ਤੁਹਾਡੀਆਂ ਛਤਰੀਆਂ ਜਲਦੀ ਚਿੱਟੀਆਂ ਕਬੂਤਰਾਂ ਤੇ ਕਬੂਤਰਾਂ ਨਾਲ ਭਰੀਆਂ ਹੋਣਗੀਆਂ। ਮੈਂ ਜਦੋਂ ਪਿੰਡ ਹੁੰਦਾ ਸੀ, ਮਿਹਰਬਾਨੀ ਜਨਾਬ, ਮਿਹਰਬਾਨੀ, ਮਿਹਰਬਾਨੀ। ਜਦੋਂ ਮੈਂ ਪਿੰਡ ਹੁੰਦਾ ਸੀ ਤੇ ਗਰਾਊਂਡ 'ਚ ਜਾਂਦੇ, ਕਬੱਡੀ ਆਪਣੀ ਮਾਂ ਖੇਡ ਹੈ, ਕਬੱਡੀ ਖੇਡਦੇ। ਫਿਰ ਥੋੜ੍ਹਾ ਜਿਹਾ ਸੁਰਤ ਸੰਭਾਲੀ ਤਾਂ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਬਾਰੇ ਸੁਣਨ ਲੱਗੇ। ਟੀਵੀ ਤੇ ਖਬਰਾਂ 'ਚ, 7:30 ਵਾਲੀਆਂ ਖਬਰਾਂ 'ਚ ਉਹ ਖੇਡਾਂ ਬਾਰੇ ਦਿਖਾਉਂਦੇ ਹੁੰਦੇ, ਉਹਦੇ 'ਚ ਬੈਲ ਗੱਡੀਆਂ ਵੀ ਦੌੜਦੀਆਂ ਹੁੰਦੀਆਂ ਸੀ। ਉਹ ਰਮਨ ਕੁਮਾਰ ਪੜ੍ਹਦਾ ਹੁੰਦਾ ਸੀ ਖਬਰਾਂ। ਤੇ ਬੜਾ ਚਾਅ ਹੋਣਾ ਦਿਲ 'ਚ ਵੀ ਅੱਛਾ ਯਾਰ, ਇਹ ਕਿਵੇਂ ਹੁੰਦਾ ਹੋਊ। ਹੁਣ ਇੱਧਰ ਆਉਣ ਨਹੀਂ ਦਿੰਦੇ ਸੀ ਘਰ ਦੇ। ਇੱਧਰ ਛੱਡੋ, 15 ਕਿਲੋਮੀਟਰ ਤੇ ਸੁਨਾਮ ਹੈ, ਉੱਥੇ ਨਹੀਂ ਜਾਣ ਦਿੰਦੇ ਸੀ, ਕਹਿੰਦੇ ਖੋਇਆ ਜਾਏਗਾ ਤੂੰ। ਭੀੜ ਹੈ ਕਹਿੰਦੇ ਉੱਥੇ, ਸ਼ਹਿਰ 'ਚ ਨਹੀਂ ਜਾਣਾ। ਪਰ ਦੇਖਣ ਦਾ ਚਾਅ ਸੀ, ਅਖਬਾਰ ਪੜ੍ਹਨ ਦਾ ਚਾਅ ਸੀ। 1933 ਤੋਂ ਸ਼ੁਰੂ ਹੋਈਆਂ ਜੀ ਖੇਡਾਂ ਉਹ, ਆਜ਼ਾਦੀ ਤੋਂ ਵੀ ਪਹਿਲਾਂ। ਫਿਰ BBC ਤੇ ਡਿਸਕਵਰੀ ਤੇ ਡਾਕੂਮੈਂਟਰੀ ਦੇਖੀ ਉਹਨਾਂ ਬਾਰੇ, ਰਾਸ਼ਟਰਪਤੀ ਤੱਕ ਉਹਨਾਂ ਨੂੰ ਦੇਖਣ ਆਉਂਦੇ ਰਹੇ। ਤੇ ਕੁਦਰਤ ਨੇ ਸੰਜੋਗ ਬਣਾਤਾ, ਕਲਾਕਾਰੀ ਚ ਆ ਗਏ। ਤਾਂ ਕਿਲ੍ਹਾ ਰਾਏਪੁਰ ਵਾਲਿਆਂ ਨੇ ਇੱਕ ਵਾਰੀ ਮੇਰੇ ਕੋਲੇ ਆਏ, ਕਹਿੰਦੇ ਵੀ ਖੇਡਾਂ ਤੇ ਪ੍ਰੋਗਰਾਮ ਕਰਾਉਣਾ ਹੈ, ਕਿੰਨੇ ਪੈਸੇ ਲਓਗੇ? ਮੈਂ ਕਿਹਾ ਵੀ ਪੈਸੇ ਛੱਡੋ, ਮੈਨੂੰ ਸਟੇਜ ਤੇ ਹੀ ਲੈ ਜਾਓ ਬਸ, ਮੈਂ ਤਾਂ ਆਪ ਉੱਥੇ ਜਾਣ ਨੂੰ ਕਦੋਂ ਦਾ ਤੜਫੀ ਜਾਂਦਾ। ਸੋ ਇਹ ਪਿਆਰ ਜਿਹੜਾ ਹੈ ਖੇਡਾਂ ਪ੍ਰਤੀ ਪੰਜਾਬੀਆਂ ਦਾ, ਇਹਨੂੰ ਕੋਈ ਰੋਕ ਨਹੀਂ ਸਕਦਾ, ਇਹਨੂੰ ਕੋਈ ਕਾਨੂੰਨ ਥੋੜ੍ਹੇ ਟਾਈਮ ਲਈ ਚੱਕੇ ਜਾਮ ਕਰ ਸਕਦਾ ਹੈ, ਪਰ ਬੈਲ ਗੱਡੀਆਂ ਦੇ ਚੱਕੇ ਜਿਹੜੇ ਨੇ, ਉਹਨਾਂ ਨੂੰ ਰੋਕ ਨਹੀਂ ਕੋਈ ਸਕਦਾ। ਇਹ ਜਿਹੜੇ ਚੱਕੀ ਘੁੰਮਦੀ ਹੈ ਨਾ ਪਰਮਾਤਮਾ ਦੀ, ਇਹ ਗੋਲ ਚੱਕੀ ਜਿਹੜੀ ਬਣਾਈ ਹੋਈ ਹੈ ਧਰਤੀ, ਇਹ ਗੋਲ ਚੱਕੀ ਦਾ ਮਾਲਕ ਜਿਹੜਾ ਹੈ, ਇਹ ਗੋਲ ਚੱਕੀ ਦਾ ਚਾਲਕ ਜਿਹੜਾ, ਉਹ ਰੱਬ ਹੈ। ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਇੱਥੇ ਹੁਕਮ ਦੇਣ ਵਾਲੇ ਕੌਣ ਆ ਜੀ ਅਸੀਂ ਕਿ ਇਹਨੂੰ ਰੋਕ ਦਿਓ, ਇੱਥੇ ਬੈਨ ਲਾ ਦਿਓ, ਇੱਥੇ ਕਾਨੂੰਨ ਬਣਾ ਦਿਓ? ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਪਰਮਾਤਮਾ ਨੇ ਸੁਮੱਤ ਬਖਸ਼ੀ, ਬਲ ਬਖਸ਼ਿਆ। ਅਸੀਂ ਕਿਹਾ ਵੀ ਆਹ ਤਾਂ ਯਾਰ ਮਤਲਬ ਸਾਡੀਆਂ ਆਪਦੀਆਂ ਖੇਡਾਂ ਨਾਲ ਧੱਕਾ ਹੋ ਰਿਹਾ ਹੈ। ਗੁਰੂ ਨਾਨਕ ਸਾਹਿਬ ਕੋਲੇ ਬਲਦਾਂ ਦੀ ਜੋੜੀ ਸੀ ਜੀ। ਉਹਨਾਂ ਨੇ ਆਖਰੀ 16 ਸਾਲ ਕਰਤਾਰਪੁਰ ਸਾਹਿਬ ਖੇਤੀ ਕੀਤੀ ਹੈ ਜੀ। ਅਸੀਂ ਤਾਂ ਟੱਲੀਆਂ ਲਿਆ ਕੇ ਪਾਉਂਦੇ ਆ, ਝਾਂਜਰਾਂ ਲਿਆ ਕੇ ਪਾਉਂਦੇ ਆ, ਨੱਥਾਂ ਦੇ ਅੱਡ ਅੱਡ ਰੰਗ, ਛਿੱਕਲੀਆਂ ਦੇ ਅੱਡ ਅੱਡ ਰੰਗ, ਮੱਥਿਆਂ ਤੇ ਤਾਜ ਸਜਾਉਂਦੇ ਉਹਨਾਂ ਦੇ, ਦੇਸੀ ਘਿਓ ਦੇ ਪੀਪੇ ਬਲਦਾਂ ਵਾਸਤੇ ਆਉਂਦੇ ਆ। ਪਤਾ ਨਹੀਂ ਕਿਹੜੇ ਬਾਬੂ ਨੇ ਬੈਠੇ ਨੇ, ਕੀ ਦਿਮਾਗ 'ਚ ਉਹਦੇ ਆਇਆ ਹੋਊਗਾ, ਕਹਿੰਦਾ ਜੀ ਟੌਰਚਰ ਕਰਦੇ ਆ। ਉਹ ਅਸੀਂ ਪੁੱਤਾਂ ਤੋਂ ਵੱਧ ਪਿਆਰ ਦੇ ਕੇ ਉਹਨਾਂ ਨੂੰ ਪਾਲਦੇ ਆ, ਕਦੋਂ ਟੌਰਚਰ ਕਰਦੇ ਆ, ਦੱਸੋ ਤਾਂ ਸਹੀ ਸਾਨੂੰ। ਬਣਾਤਾ ਕਾਨੂੰਨ ਉੱਥੇ ਬੈਠਿਆਂ ਨੇ, ਚਲੋ ਕੋਈ ਨਹੀਂ। ਪਰ ਸਾਡੇ ਵਿਰਸੇ 'ਚ ਜਿਹੜੇ ਬਲਦ ਨੇ, ਬੌਲਦ ਵੀ ਕਹਿੰਦੇ ਨੇ ਕਿਸੇ ਇਲਾਕੇ 'ਚ, ਬੈਲ ਵੀ ਕਹਿੰਦੇ ਨੇ, ਸਾਡੇ ਬਲਦ ਕਹਿੰਦੇ ਆ। ਬਹੁਤ ਨਾਤਾ ਰਿਹਾ ਆਪਸ 'ਚ, ਅੰਨਦਾਤਾ ਉਹੀ ਰਿਹਾ। ਮੇਰੇ ਦਾਦੇ ਹੋਰੀ ਦੱਸਦੇ ਆ ਕਿ 4 ਵਜੇ ਉੱਠ ਕੇ, 4 ਕੀ 3:30 ਵਜੇ ਤਾਰਾ ਚੜ੍ਹਦੇ ਨਾਲ ਵੀ ਦਿਨ ਜਦੋਂ ਤੱਕ ਸੂਰਜ ਪੌ ਫੁੱਟਦੀ ਸੀ, ਉਦੋਂ ਤੱਕ 2 ਕਿੱਲੇ 2.5 ਕਿੱਲੇ ਅਸੀਂ ਵਾਹ ਦਿੰਦੇ ਸੀ। ਤਾਂ ਨਾਲ ਹੀ ਜਾਂਦੇ ਸੀ, ਫਿਰ ਬਲਦ ਹੀ ਜਾਂਦੇ ਸੀ ਨਾਲ ਤਾਰਾ ਚੜ੍ਹਨ ਵੇਲੇ। ਫਿਰ ਸਾਡੇ ਰਿਵਾਜ ਹੈ, ਬਲਦ ਮੌਲਾ ਹੋ ਗਿਆ, ਉਮਰ ਹੋ ਗਈ, ਅਸੀਂ ਉਹਨੂੰ ਵੀ ਹੋੜੇ ਲਾ ਲਾ ਕੇ ਉਹਨੂੰ ਪਾਸਾ ਦਵਾਉਂਦੇ ਹਾਂ, ਫਿਰ ਸੁੱਕ ਪਾ ਕੇ ਫਿਰ ਪਾਸਾ ਦਵਾਉਂਦੇ ਹਾਂ। ਅਸੀਂ ਉਹਨਾਂ ਨੂੰ ਬਜ਼ੁਰਗਾਂ ਵਾਂਗੂ ਬਾਅਦ ਚ ਉਹਨਾਂ ਦੀ ਸੇਵਾ ਕਰਦੇ ਹਾਂ। ਔਰ ਜਿਹੜੇ ਬੰਦੇ ਨੇ ਕੰਮ ਲੈ ਕੇ ਮੌਲਾ ਬਲਦ ਛੱਡਤਾ, ਪਿੰਡ 'ਚ ਉਹਨੂੰ ਵਧੀਆ ਨਹੀਂ ਸਮਝਿਆ ਜਾਂਦਾ, ਯਾਰ ਤੂੰ ਗਲਤ ਬੰਦਾ ਹੈ, ਤੂੰ ਮਤਲਬੀ ਬੰਦਾ ਹੈ, ਤੂੰ ਬਲਦ ਤੋਂ ਕੰਮ ਲੈ ਕੇ ਉਹਨੂੰ ਛੱਡਤਾ ਗਊ ਦੇ ਜਾਏ ਨੂੰ। ਇਸ ਪੱਧਰ ਤੋਂ ਸਾਡਾ ਉਹਨਾਂ ਨਾਲ ਪਿਆਰ ਹੈ। ਅਸੀਂ ਉਹਨਾਂ ਤੇ ਟੌਰਚਰ ਕਰਾਂਗੇ, ਅਸੀਂ ਅਤਿਆਚਾਰ ਕਰਾਂਗੇ ਉਹਨਾਂ ਤੇ? ਇਸੇ ਤਰ੍ਹਾਂ ਹੀ ਕਬੂਤਰਾਂ ਦਾ। ਮੇਰੇ ਦੋ ਤਿੰਨ ਦੋਸਤ ਨੇ, ਉਹਨਾਂ ਕੋਲ ਕਬੂਤਰ ਨੇ। ਬਦਾਮ, ਹੋਰ ਪਤਾ ਨਹੀਂ ਕੀ ਕੀ, ਮਤਲਬ ਖੁੱਡੇ ਦੇ ਕੋਲ ਹੀ ਬੈਠਿਆ ਰਹਿੰਦਾ ਉਹ, ਉਹਨੂੰ ਹੋਰ ਦੁਨੀਆ ਦੀ ਸੁਰਤ ਹੀ ਹੈ ਨਹੀਂ।
ਉਹਦੇ ਘਰ ਦੇ ਮੈਨੂੰ ਕਹਿੰਦੇ ਨੇ, "ਪੁੱਤ, ਥੋੜ੍ਹਾ ਜਿਹਾ ਸਮਝਾ ਦੁਨੀਆਦਾਰੀ।" ਮੈਂ ਕਿਹਾ, ਇਹਦੀ ਦੁਨੀਆਦਾਰੀ ਇੱਥੇ, ਇਹਨੂੰ ਇਹ ਚੋਂ ਦੁਨੀਆ ਦਿਖੀ ਜਾਂਦੀ ਹੈ, ਇਹ ਦੁਨੀਆਦਾਰੀ ਹੈ। ਦੁਨੀਆਦਾਰੀ ਹੋਰ ਕੀ ਹੈ? ਕਿਸੇ ਨੂੰ ਕਿਤੋਂ ਰੱਬ ਦਿਖੀ ਜਾਂਦਾ, ਕਿਸੇ ਨੂੰ ਕਿਸੇ ਚੋਂ ਰੱਬ ਦਿਖੀ ਜਾਂਦਾ। ਦਿਖੀ ਜਾਣ ਦੋ, ਹਰੇਕ ਦਾ ਆਪਣਾ ਆਪਣਾ, क्या पता किस भेस में नारायण मिल जाए। ਕੀ ਪਤਾ। ਕਹਿੰਦਾ ਜੀ, वैसे ही पहले से बना हुआ है। ਮੈਂ ਕਿਹਾ, ਤੁਸੀਂ ਕਦੇ ਨੱਕੇ ਤੇ ਮੀਟਿੰਗ ਕੀਤੀ ਹੈ? ਕਹਿੰਦੇ, ਨਾਕਾ, ਨਾਕਾ ਨਹੀਂ। ਮੈਂ, ਨਾਕਾ ਨਹੀਂ, ਨੱਕਾ। ਨਹੀਂ, ਨੱਕਾ, ਨੱਕਾ ਪੇ ਮੀਟਿੰਗ ਨਹੀਂ ਕੀ। ਮੈਂ ਕਿਹਾ, ਅਗਲੀ ਮੀਟਿੰਗ ਨੱਕੇ ਤੇ ਰੱਖਾਂਗੇ ਆਪਾਂ ਫਿਰ। ਮੈਂ, ਤੁਹਾਨੂੰ ਪਤਾ ਵੀ ਨੱਕਾ ਜਿਹੜਾ ਹੈ, ਝੋਨੇ ਦਾ ਕਿਆਰਾ 1.5 ਘੰਟੇ ਭਰ ਜਾਂਦਾ। ਜੇ ਟਾਈਮ ਜ਼ਿਆਦਾ ਲਾਉਣਾ ਹੈ ਤੁਸੀਂ, ਮਤਲਬ ਜ਼ਿਆਦਾ ਵਿਹਲੇ ਹੋਣਾ, ਤਾਂ ਜਮਾਂ ਅਖੀਰ ਤੋਂ ਵੱਟ ਨੂੰ ਇੱਧਰ ਨੂੰ ਵੱਢ ਦੋ, ਦੂਜੇ 'ਚ ਪੈਣ ਲੱਗ ਜਾਂਦਾ ਉੱਧਰ ਦੀ, ਜਦੋਂ ਇੱਧਰੋਂ ਉਹ ਭਰ ਗਿਆ। ਫਿਰ ਮੈਂ ਕਿਹਾ, ਯਾਰ, ਤੁਸੀਂ 9 ਤੋਂ 5 ਸਾਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ ਹੈ ਯਾਰ, ਤੁਸੀਂ ਕਿਸਾਨਾਂ ਦਾ ਜਿਹੜਾ ਦਫ਼ਤਰ ਹੈ ਉਹ ਰਾਤ ਨੂੰ 1:30 ਵਜੇ, ਔਰ ਉਹ ਵੀ ਕਦੇ ਆ ਗਈ, ਕਦੇ ਚਲੀ ਗਈ, ਫੇਰ ਆ ਗਈ ਘੰਟਾ, ਫੇਰ ਖਾਲ ਮਰ ਜਾਂਦਾ ਉਸੇ ਕਿਆਰੇ 'ਚ, ਫੇਰ ਦੁਬਾਰੇ ਕੱਲ੍ਹ ਨੂੰ ਫੇਰ ਪਾਓ। ਹੁਣ ਕੀ ਹੈ? ਮੈਂ ਕਿਹਾ, ਤੁਸੀਂ 8 ਘੰਟੇ ਚਲ ਕਹੀ ਜਾਓ, ਪਰ 10-10, 11-11 ਦੇਈ ਜਾਓ, ਕਿਉਂਕਿ ਕੋਈ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਵੱਟਾਂ ਆਪਦੀਆਂ ਉਹ ਜਿਹੜੀਆਂ ਉੱਤੋਂ ਦੀ ਪਾਣੀ ਕਰ ਲੇ, ਪੋਚਣੀਆਂ ਤਾਂ ਉਸੇ ਨੂੰ ਪੈਣਗੀਆਂ। ਕਹਿੰਦੇ ਜੀ, ਵੱਟ ਪੋਚਣੀ क्या होता है? ਮੈਂ ਕਿਹਾ, ਤੁਸੀਂ ਹੁਣ ਤੱਕ ਲੋਕ ਹੀ ਪੋਚੇ ਐ, ਵੱਟ ਪੋਚਣੀ ਵੀ ਸਿਖਾਵਾਂਗੇ ਤੁਹਾਨੂੰ। ਤੇ ਮੈਂ ਕਿਹਾ, ਉਹ ਬੰਦ ਕਰੂਗਾ ਮੋਟਰ? ਮੈਂ ਕਿਹਾ, ਆਪ ਬੰਦ ਕਰੂਗਾ ਉਹ, ਵੀ ਕੱਲ੍ਹ ਨੂੰ ਲਾ ਲਾਂਗੇ ਯਾਰ, ਕਿਹੜੀ ਗੱਲ ਹੈ। ਇੱਕ ਵਾਰੀ ਭਰ ਗਿਆ, 2 ਦਿਨ ਉਹਨੇ ਮੋਟਰ ਨਹੀਂ ਚਲਾਉਣੀ, ਚਾਰ ਵਾਰੀ ਚਲਾਊ ਹਫ਼ਤੇ 'ਚ, ਜੇ ਤੁਸੀਂ 10 ਘੰਟੇ ਦਿਓਗੇ, 11 ਲਾ ਲਓ, ਚਲੋ 11 ਘੰਟਿਆਂ ਨਾਲ ਤੁਸੀਂ ਚਾਰ ਵਾਰੀ ਹਫ਼ਤੇ 'ਚ ਉਹ ਪਾਣੀ ਲਾਊਗਾ ਜੇ 11 ਘੰਟੇ। 8 ਘੰਟਿਆਂ ਨਾਲ ਉਹ ਵੀ ਕੱਟ ਕੱਟ ਕੇ ਰੋਜ਼ ਲਾਊਗਾ ਉਹ। ਹਫ਼ਤੇ 'ਚ ਫਿਰ ਤੁਸੀਂ 8 ਘੰਟਿਆਂ ਦੇ ਹਿਸਾਬ ਨਾਲ ਕਿੰਨੀ ਵਰਤਾਈ? 56, 8 7 56, 56 ਘੰਟੇ। 11 ਘੰਟਿਆਂ ਨਾਲ 4 ਦਿਨਾਂ 'ਚ ਕਿੰਨੀ ਵਰਤੀ? 44 ਘੰਟੇ। ਮੈਂ ਕਿਹਾ, ਨਾਲੇ ਤਾਂ 12-13 ਘੰਟੇ ਬਚਦੇ ਐ, ਨਾਲੇ ਉਹ ਖੁਸ਼ ਹੁੰਦਾ ਹੈ ਵੀ ਚਲੋ ਇੱਕੋ ਵਾਰੀ ਹੋ ਗਿਆ ਕੰਮ, ਨਹੀਂ ਤਾਂ ਯਾਰ ਕੱਲ੍ਹ ਨੂੰ ਫੇਰ ਆਉਣਾ ਪੈਣਾ ਸੀ। ਆਹ ਗੱਲ ਜਦੋਂ ਮੈਂ ਉਹਨਾਂ ਨੂੰ ਸਮਝਾਈ, ਮੈਂ ਕਿਹਾ, ਤੁਹਾਡੀ ਬਿਜਲੀ ਬਚੂਗੀ ਜ਼ਿਆਦਾ ਦੇ ਕੇ।
ਜ਼ਿਆਦਾ ਬਿਜਲੀ ਦੇ ਕੇ ਤੁਹਾਡੀ ਬਿਜਲੀ ਬਚੂਗੀ। ਅੱਜ ਕਹਿੰਦੇ ਜੀ, हमने कभी नहीं सोचा था, अब बिजली का कोई प्रॉब्लम ही नहीं है जी, बिजली का तो कमाल ही हो गई। ਮੈਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਤੁਹਾਨੂੰ ਵੀ ਤੁਸੀਂ ਇੱਕਦਮ 8 ਘੰਟੇ ਦੇ ਦਿੰਦੇ, 8 ਚੋਂ ਵੀ 2-2 ਘੰਟੇ ਕੱਟ ਦਿੰਦੇ ਹੋ, ਫੇਰ ਮਤਲਬ 8 ਦਾ ਮਤਲਬ ਹੈ ਜਿਹੜਾ ਕੰਮ ਉਹਦਾ 8 ਚ ਹੋਣਾ ਚਾਹੀਦਾ, ਉਹ ਤੁਸੀਂ 12-13 ਚ ਕਰਾਉਂਦੇ ਹੋ, 5 ਵੱਧ ਦੇ ਰਹੇ ਹੋ। ਫਿਰ ਕਹਿੰਦੇ ਹੋ ਬਿਜਲੀ ਨਹੀਂ ਹੈਗੀ ਜੀ, ਕੋਲਾ 2 ਦਿਨ ਦਾ ਰਹਿ ਗਿਆ ਜੀ, ਫਲਾਨਾ ਹੋ ਗਿਆ ਜੀ। ਹੁਣ ਕਦੇ ਕੋਲਾ ਨਹੀਂ ਕਦੇ ਮੁੱਕਿਆ, ਉਹ ਪਿਆ 27-27 ਦਿਨ ਦਾ ਕੋਲਾ ਪਿਆ, ਕੋਈ ਕੋਲਾ ਨਹੀਂ ਘਟਦਾ ਜੀ। ਥਰਮਲ ਪਲਾਂਟ ਵੀ ਖਰੀਦ ਲਿਆ ਸਰਕਾਰ ਨੇ, ਆ ਦੂਜਿਆਂ ਨੂੰ ਵੀ ਕਿਹਾ ਹੋਇਆ ਵੀ ਜੇ ਮੂਡ ਹੋਇਆ ਦੱਸਿਓ। ਹਾਂ, ਇਹ ਪਹਿਲੀ ਸਰਕਾਰ ਹੈ ਜਿਹੜੀ ਪ੍ਰਾਈਵੇਟ ਅਦਾਰਿਆਂ ਨੂੰ ਖਰੀਦ ਰਹੀ ਹੈ, ਨਹੀਂ ਤਾਂ ਵੇਚਦੇ ਨੇ, ਘਾਟੇ 'ਚ ਦਿਖਾ ਕੇ ਵੇਚ ਦਿੰਦੇ ਨੇ। ਕਾਰਨ ਇਹ ਹੈ ਕਿ ਸਰਕਾਰ ਹਿਸਾਬੀਆਂ ਕਿਤਾਬੀਆਂ ਦੀ ਹੈ, ਪਿੰਡਾਂ ਵਾਲਿਆਂ ਦੀ, ਵੀ ਅਸੀਂ ਕਿਵੇਂ ਆਪਣੇ ਘਰ ਚਲਾਉਣੇ ਨੇ, ਕਿਵੇਂ ਲਾਣੇਦਾਰ ਢਿੱਡ ਬੰਨ੍ਹ ਬੰਨ੍ਹ ਗੁਜ਼ਾਰੇ ਕਰਦੇ ਆ, ਕਿਵੇਂ ਆੜ੍ਹਤੀਏ ਤੋਂ ਪੈਸੇ ਲਿਆ ਕੇ ਕਿਵੇਂ ਉਹਨੂੰ ਵਰਤਣੇ ਆ, ਕੀ ਹੈ ਸਾਰਾ ਇਹ ਉਹੀ ਬੰਦਾ ਦੱਸ ਸਕਦਾ ਜੀ ਜਿਹਨੇ ਆਪਣੇ ਪਿੰਡੇ ਤੇ ਗਰੀਬੀ ਹੰਢਾਈ ਹੋਵੇ। ਅਸਲ 'ਚ ਗਰੀਬੀ ਉਹੀ ਦੱਸ ਸਕਦਾ ਜੀ। ਜਿਹੜੇ ਸੋਨੇ ਦੀਆਂ ਟੂਟੀਆਂ 'ਚ ਪਾਣੀ ਪੀਂਦੇ ਆ, ਉਹਨਾਂ ਨੂੰ ਗਰੀਬੀ ਦਾ ਨਹੀਂ ਪਤਾ ਹੋ ਸਕਦਾ ਜੀ। ਸੋ ਇਸ ਕਰਕੇ ਜਿਹਨੇ ਬਲੈਕ ਐਂਡ ਵਾਈਟ ਟੀਵੀ ਤੇ ਖਬਰਾਂ 'ਚ ਬੈਲ ਗੱਡੀਆਂ ਦੀਆਂ ਦੌੜਾਂ ਦੇਖੀਆਂ ਹੋਣ, ਉਹੀ ਦੱਸ ਸਕਦਾ ਵੀ ਬੈਲ ਗੱਡੀਆਂ ਦਾ ਕਾਨੂੰਨ ਬਣਾ ਕੇ ਫਿਰ ਖੁਸ਼ੀ ਕਿੰਨੀ ਹੁੰਦੀ ਹੈ ਆਪਣੇ ਆਪ ਨੂੰ। ਸੋ ਬਹੁਤ ਅੱਜ ਅਲੱਗ ਕਿਸਮ ਦਾ ਪ੍ਰੋਗਰਾਮ ਹੋਇਆ, ਵਧਾਈ ਦਿੰਨਾ। ਔਰ ਸਭ ਤੋਂ ਵੱਧ ਮੈਂ ਇੱਕ ਹੋਰ ਕੰਮ ਲਈ ਵਧਾਈ ਦਿੰਨਾ, ਤੁਸੀਂ ਬਹੁਤ ਸਾਥ ਦੇ ਰਹੇ ਹੋ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਹੋਇਆ, ਪੰਚਾਇਤਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਨੇ ਕਿ ਭਾਈ ਅਸੀਂ ਪਿੰਡ 'ਚ ਡਰੱਗ ਵਿਕਣ ਨਹੀਂ ਦੇਣੀ, ਜੇ ਕੋਈ ਸਾਡੇ ਪਿੰਡ ਦਾ ਵੇਚਦਾ ਫੜਿਆ ਗਿਆ ਅਸੀਂ ਜ਼ਮਾਨਤ ਨਹੀਂ ਦੇਣੀ। ਸਾਨੂੰ ਆਪ ਦੱਸਦੇ ਨੇ ਜੀ ਉਹ ਫਲਾਨਾ ਉੱਥੇ ਹੈ ਜੀ, ਉੱਥੇ ਇੰਨੇ ਵੱਜ ਕੇ ਇੰਨੇ ਮਿੰਟ ਤੇ ਡਰੱਗ ਵਿਕਦੀ ਹੈ ਜੀ, ਫਲਾਨਾ ਫਲਾਨਾ ਵੇਚਦਾ ਜੀ। ਅਸੀਂ ਨੇ ਪੀਲਾ ਪੰਜਾ ਚੱਕਿਆ ਹੋਇਆ, ਅਸੀਂ ਜਾ ਵੜਦੇ ਹਾਂ ਉੱਥੇ ਵੀ ਆ ਜਾ ਭਰਾਵਾ, ਪਹਿਲਾਂ ਤਾਂ ਆਹ ਢਾਈਏ ਜਿਹੜਾ ਤੂੰ ਬਣਾਇਆ। ਕਿਸੇ ਦੇ ਘਰ 'ਚ ਸੱਥਰ ਵਿਛਾ ਕੇ, ਕਿਸੇ ਦੇ ਘਰ 'ਚ ਚਿੱਟੇ ਰੰਗ ਦੇ ਸੱਥਰ ਵਿਛਾ ਕੇ, ਸਾਡੀਆਂ ਲੱਖਾਂ ਮਾਵਾਂ ਭੈਣਾਂ ਦੀਆਂ ਚੁੰਨੀਆਂ, ਰੰਗਲੀਆਂ ਚੁੰਨੀਆਂ ਨੂੰ ਚਿੱਟੀਆਂ ਕਰਕੇ ਤੇ ਆਪ ਤੁਸੀਂ ਮਹਿਲ ਪਾ ਕੇ ਤੇ ਉੱਥੇ ਦੀਪਮਾਲਾ ਚਲਾਓਗੇ? ਇਹ ਤਾਂ ਨਹੀਂ ਚੱਲਣ ਦਿੰਦੇ ਫਿਰ ਦੀਪਮਾਲਾ ਅਸੀਂ। ਇੱਥੇ ਹੀ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ, ਪੰਜਾਬੀ ਦੀ ਕਹਾਵਤ ਹੈ। ਇੱਥੇ ਹੀ ਨਿਕਲੂ ਸਾਰਾ। ਹੁਣ ਜਦੋਂ ਫੜ ਲਏ, ਹੁਣ ਉਹਦੇ ਹੱਕ 'ਚ ਫਿਰਦੇ ਨੇ ਤਿੰਨ ਚਾਰ। ਬਹੁਤ ਮਾੜਾ ਹੋਇਆ, ਕਹਿੰਦੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋਇਆ। ਅੱਛਾ, ਮੈਂ ਕੱਲਾ ਮਨੁੱਖ ਉਹੀ ਰਹਿ ਗਿਆ, ਅਸੀਂ ਤਾਂ ਡੰਗਰ ਹੀ ਰਹਿ ਗਏ ਫਿਰ, ਸਾਡੇ ਅਧਿਕਾਰ ਹੀ ਹੈ ਨਹੀਂ ਕਦੇ।
ਉਹ ਅਧਿਕਾਰ ਹੀ ਉਹਨਾਂ ਦੇ ਸਮਝਦੇ ਆ, ਤਹਾਂ ਵਾਲਿਆਂ ਦੇ, ਉਹਨਾਂ ਵਾਸਤੇ ਮਨੁੱਖੀ ਅਧਿਕਾਰ। ਆਪਾਂ ਨੂੰ ਤਾਂ ਉਹ ਕੀੜੀਆਂ ਮਕੌੜੀਆਂ, ਭੇਡਾਂ ਬੱਕਰੀਆਂ ਸਮਝਦੇ ਆ। ਇਸੇ ਕਰਕੇ ਫਰਕ ਹੈ। ਉਹ ਇਕੱਲੇ ਇੱਕ ਐਲੀਟ ਕਲਾਸ ਦੇ ਅਧਿਕਾਰਾਂ ਦੀ ਗੱਲ ਕਰਦੇ ਆ, ਅਸੀਂ ਬੇਜ਼ੁਬਾਨਿਆਂ ਦੇ ਵੀ ਅਧਿਕਾਰਾਂ ਦੀ ਗੱਲ ਕਰਦੇ ਹਾਂ, ਬਸ ਇੰਨਾ ਫਰਕ। ਮੈਨੂੰ ਤੁਸੀਂ ਜਿੰਨਾ ਪਿਆਰ ਦਿੱਤਾ ਹੈ, ਜੇ ਮੈਂ ਹਰੇਕ ਸਾਹ ਬਾਅਦ ਵੀ ਧੰਨਵਾਦ ਕਰੀ ਜਾਵਾਂ ਤਾਂ ਵੀ ਕਈ ਜਨਮ ਲੱਗ ਜਾਣਗੇ ਤੁਹਾਡੇ ਪਿਆਰ ਦਾ ਕਰਜ਼ਾ ਲਾਹੁਣ ਵਾਸਤੇ। ਪਰ ਮੈਨੂੰ ਇੰਨਾ ਕੁ ਤਸੱਲੀ ਹੈ, ਦੋਨੇ ਟਾਈਮ ਅਰਦਾਸ ਇਹੀ ਕਰਦਾ, ਪ੍ਰਮਾਤਮਾ ਬਲ ਬਖਸ਼ੀਂ, ਸੁਮੱਤ ਬਖਸ਼ੀਂ, ਜਿਹੜੇ ਕੰਮ ਲਾਤਾ ਹੁਣ ਉਹ ਕਰਾ ਕੇ ਹਟੀਂ ਪੂਰਾ। ਬਲ ਬਖਸ਼ ਦੀਂ ਬਸ ਵੀ ਫਾਈਲਾਂ ਤੇ ਸਾਈਨ ਹੋ ਜਾਣ ਲੋਕਾਂ ਦੀਆਂ ਹੱਕਾਂ 'ਚ। ਮੈਨੂੰ ਕੋਈ, ਮੈਂ ਅਗਲੀਆਂ ਵੋਟਾਂ ਜਾਂ ਅਗਲੀਆਂ ਕੋਈ ਉਹ ਮੈਂ ਨਹੀਂ ਗਿਣਦਾ। ਪਹਿਲਾਂ ਕਿਹੜਾ ਸੋਚਿਆ ਸੀ, ਉੱਥੇ ਪਿੰਡ ਹੀ ਮੈਸਾਂ ਦੀਆਂ ਪੂਛਾਂ ਫੜ ਫੜ ਕੇ ਤਾਂ ਤਾਰੀਆਂ ਸਿੱਖੇ ਆਂ। ਪਰ ਪਿੰਡ ਹੀ ਸੀ, ਸਾਰੇ ਪਿੰਡ ਹੀ ਨੇ ਮੇਰੇ ਦੋਸਤ ਮਿੱਤਰ। ਮੈਂ ਗੱਲ ਉਹਨਾਂ ਨਾਲ ਵੀ ਕਰ ਲੈਣਾ, ਅੱਜ ਕੱਲ੍ਹ ਵੀ ਕਰ ਲੈਣਾ ਸਾਰਿਆਂ ਨਾਲ। ਮੈਂ ਕੋਈ ਐ ਨਹੀਂ ਹੈਗਾ ਵੀ ਕਈ ਵਾਰੀ ਮੈਂ ਜਦੋਂ ਪਿੰਡ ਜਾਂਦਾ, ਮੈਂ ਸਾਰਿਆਂ ਨੂੰ ਨਾਂ ਲੈ ਕੇ ਬੁਲਾਉਣਾ, ਕਿਵੇਂ ਟਹਿਲੇ, ਪ੍ਰਗਟ ਕੀ ਹਾਲ ਹੈ, ਭੋਲੇ ਹੋਰ ਤੂੰ ਕਿਵੇਂ ਹੈ? ਉਹ ਮੈਨੂੰ ਕਹਿੰਦੇ, ਯਾਰ ਤੂੰ ਹਜੇ ਵੀ ਸਾਡਾ ਨਾਂ ਜਾਣਦਾ ਹੈ। ਮੈਨੂੰ ਹੈਰਾਨੀ ਹੋਈ। ਅਸਲ 'ਚ ਉਹ ਵੀ ਠੀਕ ਨੇ। ਆਮ ਤੌਰ ਤੇ ਨਾ ਲੋਕ ਥੋੜ੍ਹੇ ਜਿਹੇ ਵੱਡੇ ਹੋ ਜਾਣ, ਸਭ ਤੋਂ ਪਹਿਲਾਂ ਆਪਦੇ ਵਾਲਿਆਂ ਨੂੰ ਭੁੱਲਦੇ ਆ ਬਸ। ਜਿਨ੍ਹਾਂ ਨਾਲ ਗੁੱਲੀ ਡੰਡਾ ਖੇਡੇ ਹੁੰਦੇ ਆ, ਉਹਨੂੰ ਭੁੱਲ ਜਾਂਦੇ ਆ, ਕਹਿੰਦੇ ਵੱਡੇ ਹੋ ਗਏ। ਇੱਕ ਚੂਹਾ ਸੀ, ਉਹ ਕਿਸੇ ਸੁਨਿਆਰੇ ਦੀ ਦੁਕਾਨ 'ਚ ਵੜ ਗਿਆ ਤੇ ਹੀਰਾ ਨਿਗਲ ਗਿਆ। ਸੁਨਿਆਰੇ ਨੂੰ ਪਤਾ ਲੱਗ ਗਿਆ ਵੀ ਹੀਰਾ ਨਿਗਲ ਗਿਆ। ਜਦੋਂ ਉਹਦੇ ਡੰਡਾ ਚੱਕ ਕੇ ਮਗਰ ਪਿਆ, ਉਹ ਖੁੱਡ 'ਚ ਵੜ ਗਿਆ। ਉਹਨੇ ਕਿਹਾ, ਯਾਰ ਹੀਰਾ ਹੀ ਬਹੁਤ ਮਹਿੰਗਾ ਹੈ। ਉਹਨੇ ਇੱਕ ਖੁੱਡ ਪੱਟੀ, ਉੱਥੇ 100 ਚੂਹਾ ਬੈਠਾ। ਹੁਣ ਉਹ ਕਹਿੰਦਾ, ਮੈਂ ਜੌਹਰੀ ਆਂ, ਮੈਂ ਹੀਰੇ ਤਾਂ ਪਛਾਣ ਸਕਦਾ, ਚੂਹੇ ਥੋੜ੍ਹੀ ਪਛਾਣ ਸਕਦਾ ਮੈਂ ਵੀ ਇਹਨਾਂ ਚੋਂ ਕਿਹਦੇ ਢਿੱਡ 'ਚ ਹੈ ਉਹ। ਉਹਨੇ ਇੱਕ ਚੂਹਿਆਂ ਦਾ ਸਪੈਸ਼ਲਿਸਟ ਬੁਲਾ ਲਿਆ। ਕਹਿੰਦਾ ਵੀ ਹੀਰਾ ਖਾ ਗਿਆ ਇੱਕ ਯਾਰ ਇਹਨਾਂ ਚੋਂ, ਦੱਸ ਦੇ। ਉਹ ਕਹਿੰਦਾ, ਉਹ ਜਿਹੜਾ ਸਭ ਤੋਂ ਪਰਲੇ ਪਾਸੇ ਨਹੀਂ ਬੈਠਾ ਅਲੱਗ ਇਹਨਾਂ ਤੋਂ, ਉਹ ਜਿਹੜਾ ਪਰਲੇ ਪਾਸੇ, ਕਹਿੰਦਾ ਸਭ ਤੋਂ ਪਰਲੇ ਪਾਸੇ ਇਹਨਾਂ ਤੋਂ ਅਲੱਗ ਨੱਚੀ ਜੇ ਨਹੀਂ ਜਾਂਦਾ ਐ ਤਾਹਾਂ ਤਾਹਾਂ ਜੇ ਕਰਕੇ, ਉਹਨੂੰ ਫੜ ਲੈ। ਕਹਿੰਦਾ ਉਹਨੇ ਉਹ ਫੜ ਲਿਆ, ਉਹਦਾ ਢਿੱਡ ਪਾੜਿਆ, ਹੀਰਾ ਨਿਕਲਿਆ। ਉਹ ਕਹਿੰਦਾ, ਯਾਰ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨਿਆਂ ਚੋਂ ਵੀ ਇਹਦੇ ਢਿੱਡ 'ਚ ਹੈ? ਕਹਿੰਦਾ, ਬਸ ਇਹ ਕੁਦਰਤੀ ਵਰਤਾਰਾ ਹੈ। ਕਹਿੰਦਾ ਜਦੋਂ ਜਿਹੜੀ ਚੀਜ਼, ਕਹਿੰਦਾ ਜਿਹਨੂੰ ਨਾ ਮਿਲਣੀ ਹੋਵੇ, ਕੁਦਰਤ ਨੇ ਉਹਨੂੰ ਲਿਖਿਆ ਨਾ ਹੋਵੇ ਉਹਨੂੰ, ਪਰ ਉਹਨੂੰ ਮਿਲ ਜੇ ਉਹ, ਉਹ ਕਹਿੰਦਾ ਸਭ ਤੋਂ ਪਹਿਲਾਂ ਆਪਦੀ ਬਰਾਦਰੀ ਵਾਲਿਆਂ ਤੋਂ ਅੱਡ ਹੁੰਦਾ ਵੀ ਮੈਂ ਤਾਂ ਵੱਡਾ ਬਣ ਗਿਆ, ਤੁਸੀਂ ਛੋਟੇ ਹੋ। ਕਹਿੰਦਾ ਇਹ ਅੱਡ ਅੱਡ ਬੈਠਾ, ਕਹਿੰਦਾ ਇਹਨੂੰ ਐਂ ਲੱਗਦਾ ਮੇਰੇ ਕੋਲੇ ਹੀਰਾ, ਤੁਸੀਂ ਤਾਂ ਛੋਟੇ, ਤੁਸੀਂ ਤਾਂ ਰਹਿ ਗਏ ਥੱਲੇ। ਇਸੇ ਕਰਕੇ ਹੀ ਫੜਿਆ ਗਿਆ, ਲੈ ਜੇ ਵਿੱਚ ਰਹਿੰਦਾ ਕੋਈ ਫੜਿਆ ਹੀ ਨਹੀਂ ਜਾਣਾ ਸੀ ਉਹ।
ਸੋ ਵੀਰੋ, ਆਪਾਂ ਸਾਰੇ ਇਕੱਠੇ ਰਹੀਏ, ਏਕਾ ਰੱਖੀਏ। ਅਮੀਰੀਆਂ ਗਰੀਬੀਆਂ ਚੱਲਦੀਆਂ ਰਹਿੰਦੀਆਂ ਨੇ। ਜੇ ਹਰੇਕ ਨੂੰ ਪ੍ਰਮਾਤਮਾ ਰੋਟੀ ਦੇਵੇ, ਹਰੇਕ ਆਪਦੇ ਘਰੇ ਰਾਜਾ ਹੈ। ਕਿਸੇ ਦਾ ਹੱਕ ਨਾ ਮਾਰੋ ਗਰੀਬ ਦਾ, ਕਿਸੇ ਦੇ ਘਰ ਮੂਹਰੇ ਲਲਕਾਰਾ ਮਾਰ ਕੇ ਨਾ ਲੰਘੋ ਵੀ ਅਸੀਂ ਵੱਡੇ ਹੋ ਗਏ ਜਾਂ ਵੱਡੇ ਆ, ਠੀਕ ਹੈ ਨਾ? ਪਰਮਾਤਮਾ ਹੈ, ਉਹ ਸਭ ਨੂੰ ਦੇਖੀ ਜਾਂਦਾ ਹੈ, ਸਭ ਨੂੰ ਦੇਈ ਜਾਂਦਾ ਹੈ। ਸੋ ਇਸ ਕਰਕੇ ਮੈਨੂੰ ਅੱਜ ਬਹੁਤ ਖੁਸ਼ੀ ਹੋਈ ਇਸ ਪ੍ਰੋਗਰਾਮ 'ਚ ਆ ਕੇ ਕਿ ਉਹ ਬੇਜ਼ੁਬਾਨ ਬਲਦ, ਉਹ ਬੇਜ਼ੁਬਾਨ ਸ਼ਿਕਾਰੀ ਕੁੱਤੇ ਤੇ ਉਹ ਬੇਜ਼ੁਬਾਨ ਕਬੂਤਰ ਜਿਹੜੇ ਨੇ, ਉਹ ਆਪ ਤਾਂ ਨਹੀਂ ਧੰਨਵਾਦ ਕਰ ਸਕਦੇ, ਪਰ ਤੁਸੀਂ ਉਹਨਾਂ ਵੱਲੋਂ ਆਏ ਹੋ ਧੰਨਵਾਦ ਕਰਨ ਲਈ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ। ਇਹ ਕਰਤਾਰ ਸਿੰਘ ਸਰਾਭੇ ਦਾ ਏਰੀਆ ਹੈ, ਇਹ ਕਰਤਾਰ ਸਿੰਘ ਸਰਾਭੇ ਦਾ ਏਰੀਆ ਹੈ ਤੇ ਇੱਥੇ ਤਾਂ ਫਿਰ ਇਨਕਲਾਬ ਜਿੰਦਾਬਾਦ ਗੂੰਜਣਾ ਚਾਹੀਦਾ। ਇਨਕਲਾਬ! ਇਨਕਲਾਬ! ਬੋਲੇ ਸੋ ਨਿਹਾਲ! ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ। ਆਰਾਮ ਨਾਲ ਜਾਇਓ, ਹੌਲੀ ਜਾਇਓ। ਮਾਵਾਂ ਭੈਣਾਂ ਵੀ ਆਈਆਂ ਨੇ, ਬਜ਼ੁਰਗ ਵੀ ਨੇ। ਮਿਲਦੇ ਰਵਾਂਗੇ, ਜਦੋਂ ਬੁਲਾਓਗੇ ਮਿਲਦੇ ਰਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਦੌੜਾਂ ਤੇ, ਉਡਾਰੀਆਂ ਤੇ ਮਿਲਾਂਗੇ।